ਤਰਨਤਾਰਨ ਦੇ ਸ਼ੰਭੂ ਮੋਰਚੇ ਵਿੱਚ ਗਏ ਕਿਸਾਨ ਰੇਸ਼ਮ ਸਿੰਘ ਨੇ ਜਿਹੜੀ ਸਲਫਾਸ ਨਿਗਲ ਕੇ ਖੁਦਕੁਸ਼ੀ ਕਰ ਲਈ। ਰੇਸ਼ਮ ਸਿੰਘ ਤਰਨਤਾਰਨ ਦੇ ਪਿੰਡ ਪਹੂਵਿੰਡ ਦਾ ਰਹਿਣ ਵਾਲਾ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਦਵਿੰਦਰ ਕੌਰ, ਇੱਕ ਬੇਟਾ, ਮਾਤਾ ਸ਼ਾਮਿਲ ਨੇ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਵੇਲੇ ਦੇਖੋਗੇ ਤੁਸੀਂ ਕਿ ਰੇਸ਼ਮ ਸਿੰਘ ਦੇ ਪਰਿਵਾਰ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਦੱਸਿਆ ਤੇ ਇੱਥੋਂ ਦੇ ਜਿਹੜੇ ਜ਼ੋਨ ਪ੍ਰਧਾਨ ਨੇ ਦਿਲਬਾਗ ਸਿੰਘ, ਉਹਨਾਂ ਦੇ ਸਾਥੀ ਜਿਹੜੇ ਨੇ ਮਿਲਣ ਪੁੱਜੇ ਨੇ। ਤੇ ਇਹਦੇ ਨਾਲ ਨਾਲ ਤੁਸੀਂ ਦੂਸਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਪਰਿਵਾਰ ਦੇ ਵਿੱਚ ਇਸ ਵੇਲੇ ਜੋ ਮਾਹੌਲ ਬਣਿਆ ਹੋਇਆ, ਪਰਿਵਾਰ ਸਦਮੇ 'ਚ ਹੈ ਪੂਰੀ ਤਰ੍ਹਾਂ, ਕਿਉਂਕਿ ਜਿਹੜੀ ਇਸ ਦੁੱਖ ਦੀ ਘੜੀ ਦਾ ਉਹਨਾਂ ਨੂੰ ਇਲਮ ਵੀ ਨਹੀਂ ਸੀ ਕਿ ਇਸ ਤਰ੍ਹਾਂ ਦੀ ਖਬਰ ਉਹਨਾਂ ਨੂੰ ਸੁਣਨ ਨੂੰ ਮਿਲੇਗੀ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਰੇਸ਼ਮ ਸਿੰਘ ਨੇ 30 ਦਸੰਬਰ ਨੂੰ ਜਿਹੜਾ ਇੱਥੋਂ ਮੋਰਚੇ ਵਾਸਤੇ ਨਿਕਲੇ ਸੀ, ਆਪਣੇ ਸਾਥੀਆਂ ਦੇ ਨਾਲ ਉਸ ਮੋਰਚੇ ਵਿੱਚ ਸ਼ਾਮਿਲ ਹੋਏ ਸੀ ਤੇ ਲੇਕਿਨ ਅੱਜ ਜਿਹੜੀ ਹੈ ਇੱਕ ਮੰਦਭਾਗੀ ਖਬਰ ਆਂਦੀ ਹੈ ਕਿ ਸਲਫਾਸ ਨਿਗਲ ਕੇ ਜਿਹੜੀ ਹੈ ਉਹਨਾਂ ਨੇ ਖੁਦਕੁਸ਼ੀ ਕਰ ਲਈ। ਪਰਿਵਾਰ 'ਚ ਤੁਸੀਂ ਤਸਵੀਰਾਂ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ ਕਿ ਉਹਨਾਂ ਦੀ ਧਰਮ ਪਤਨੀ ਜਿਹੜੇ ਦਵਿੰਦਰ ਕੌਰ ਦੇ ਨਾਲ ਨਾਲ ਜਿਹੜਾ ਉਹਨਾਂ ਦਾ ਬੇਟਾ ਜਿਹੜਾ ਉਹ ਫਿਲਹਾਲ ਹੁਸ਼ਿਆਰਪੁਰ 'ਚ ਹੈ, ਜਿੱਥੇ ਉਹ ਇੱਕ ਪ੍ਰਾਈਵੇਟ ਜੋਬ ਕਰਦਾ ਹੈ। ਲੇਕਿਨ ਬਿਲਕੁਲ ਤੁਸੀਂ ਦੇਖੋ, ਬਿਲਕੁਲ ਦੇਖੋ, ਪਰਿਵਾਰ ਇਸ ਵੇਲੇ ਸਦਮੇ 'ਚ ਹੈ। ਉਹਨਾਂ ਦੇ ਮਦਰ, ਉਹਨਾਂ ਦੇ ਜਿਹੜੇ ਧਰਮ ਪਤਨੀ ਹੈ ਜਾਂ ਉਹਨਾਂ ਦੇ ਹੋਰ ਜਿਹੜੇ ਪਰਿਵਾਰ ਦੇ ਜਿਹੜੇ ਰਿਸ਼ਤੇਦਾਰ ਨੇ, ਉਹ ਸਾਰੇ ਇੱਥੇ ਪੁੱਜੇ ਨੇ। ਲੇਕਿਨ ਇੱਕ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਂਦੀ ਹੈ ਸਵੇਰੇ, ਉਸ ਤੋਂ ਬਾਅਦ ਪਰਿਵਾਰ ਇਸ ਵੇਲੇ ਜੋ ਹਾਲਾਤ ਦਿਖਾਈ ਦੇ ਰਹੇ ਨੇ, ਕੁਝ ਵੀ ਕਹਿਣ 'ਚ ਜਿਹੜਾ ਸਮਰਥ ਨਹੀਂ ਹੈ, ਇਸ ਵੇਲੇ ਸਦਮੇ 'ਚ ਹੈ। ਲੇਕਿਨ ਦੂਸਰੇ ਪਾਸੇ ਜਿਹੜੇ ਕਿਸਾਨ ਜਥੇਬੰਦੀ ਦੇ ਜਿਹੜੇ ਆਗੂ ਪੁੱਜੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਦੋਂ ਉੱਥੇ ਗਏ ਸੀ ਤੇ ਸਾਰਾ ਮਾਮਲਾ ਜਿਹੜਾ ਕਿਸ ਤਰ੍ਹਾਂ, ਉਹਨਾਂ ਨਾਲ ਕਦੋਂ ਗੱਲ ਹੋਈ ਤੇ ਕਦੋਂ ਇਹਨਾਂ ਨੂੰ ਪਤਾ ਲੱਗਾ। ਫਿਲਹਾਲ ਇੱਥੇ ਉਹਨਾਂ ਦੇ ਭਾਜੀ
ਨਹੀਂ ਨਹੀਂ, ਕੱਲ ਤੇ ਨਾਲੇ ਨਾਲੇ ਪੁਤਲੇ ਫੁਕਰੇ ਉਹ ਵੀ ਪਾ ਦਿਓ। ਹਾਂ ਹਾਂ।
ਫਿਲਹਾਲ ਫੋਨ ਜਦੋਂ ਤੁਸੀਂ ਲੱਗਦਾ ਹੈ ਕਿ ਕਦੋਂ ਪਤਾ ਲੱਗਾ ਇੱਥੇ?
ਇਹ ਅੱਜ ਸਾਨੂੰ ਸਵੇਰੇ ਕੋਈ ਦੂਜਾ ਮੇਰਾ 8-9 ਵਜੇ ਪਤਾ ਲੱਗਾ ਜੀ।
ਅੱਛਾ ਜੀ, ਬਿਲਕੁਲ ਸਾਡੇ ਨਾਲ ਇੱਥੋਂ ਦੇ ਜ਼ੋਨ ਪ੍ਰਧਾਨ ਦਿਲਬਾਗ ਸਿੰਘ ਵੀ ਨੇ।
ਹਾਂਜੀ।
ਭਾਜੀ, ਇਸ ਵੇਲੇ ਤੁਹਾਡੀ ਜਥੇਬੰਦੀ ਨਾਲ ਵੀ ਗੱਲ ਹੁੰਦੀ ਹੋਏਗੀ ਉੱਥੇ। ਫਿਲਹਾਲ ਮੰਦਭਾਗੀ ਖਬਰ ਹੈ। ਰੇਸ਼ਮ ਸਿੰਘ ਦੇ ਪਰਿਵਾਰ ਚ ਕੌਣ ਕੌਣ?
ਰੇਸ਼ਮ ਸਿੰਘ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਮਾਤਾ ਵਾ ਜੀ, ਉਹਨਾਂ ਦੀ ਵਾਈਫ ਆ, ਉਹਨਾਂ ਦਾ ਬੇਟਾ ਵਾ, ਨੂੰਹ ਰਾਣੀ ਆ, ਪੋਤਰਾ ਵਾ ਜੀ।
ਬਾਕੀ ਇੱਥੋਂ ਸਾਡੇ ਕੋਲੋਂ ਗਏ, ਖੁਸ਼ੀ-ਖੁਸ਼ੀ ਗਏ ਆ। ਰਾਤੀ ਵੀਰ ਨਾਲ ਵੀ ਗੱਲ ਹੋਈ, ਮੇਰੇ ਨਾਲ ਵੀ ਹੋਈ, ਇਹੋ ਜਿਹੀ ਗੱਲ ਉਹਨੇ ਕੀਤੀ ਨਹੀਂ, ਪਰ ਪਤਾ ਨਹੀਂ ਲੱਗਾ ਕੀ ਹੋਇਆ ਹੈ। ਜੋ ਸਰਕਾਰਾਂ ਸਾਡੇ ਨਾਲ ਵਿਤਕਰਾ ਕਰ ਰਹੀਆਂ ਹੈ, ਉਹ ਬਹੁਤ ਮੰਦਭਾਗੀ।
ਕਿਹੜੀ ਤਰੀਕ ਨੂੰ ਗਏ ਸੀ?
30 ਨੂੰ ਗਏ ਜੀ, ਇੱਥੋਂ 30 ਤਰੀਕ ਨੂੰ ਗਏ ਆ, ਜਥੇ ਦੇ ਨਾਲ ਗਏ ਸੀ।
ਤੇ ਕੋਈ ਇਹਨਾਂ ਤੇ ਕਰਜ਼ਾ ਵੀ ਸੀ ਜਾਂ ਕਿੰਨੀ ਕੁ ਜ਼ਮੀਨ ਸੀ?
ਜ਼ਮੀਨ ਇੱਥੇ ਨਹੀਂ ਹੈਗੀ ਜੀ, ਯੂਪੀ ਦੇ ਵਿੱਚ ਹੀ, ਪਹਿਲਾਂ ਇੱਥੇ ਸੀ, ਇਹੋ ਘਰ ਸੀਗੇ, ਉੱਥੋਂ ਵੇਚ ਕੇ ਜਾ ਕੇ ਤੇ ਇਹਨਾਂ ਉਧਰ ਜਾ ਕੇ ਯੂਪੀ ਚ ਲਈ ਸੀ। ਪਰ ਯੂਪੀ ਚ ਵੀ ਜੋ ਪੁਰਾਣੇ ਗਏ ਆ ਉਹਨਾਂ ਦੇ ਪੈਰ ਲੱਗੇ, ਜੋ ਨਵਾਂ ਜਾਂਦਾ ਉਹਦੇ ਪੈਰ ਨਹੀਂ ਲੱਗਦੇ। ਤੇ ਉਦੋਂ ਕੁਝ ਵੇਚ ਆਏ, ਕੁਝ ਹੈਗੀ ਆ। ਤੇ ਜਿਹੜਾ ਕਰਜ਼ਾ ਵਾ ਉਹ ਕੋਈ 8 7-8 ਲੱਖ ਰੁਪਏ ਦੇ ਏੜ ਗੇੜ ਹੈਗਾ ਵਾ, ਉਹ ਵੀ ਕਿਸੇ ਚਾਚੇ ਦੇ ਪੁੱਤ ਚੁੱਕਿਆ, ਕਿਸੇ ਤਾਏ ਦੇ ਪੁੱਤ ਚੁੱਕਿਆ, ਇਸ ਤਰ੍ਹਾਂ ਪ੍ਰਾਈਵੇਟ ਆ, ਬੈਂਕ ਦਾ ਕਰਜ਼ਾ ਲਾਉਣ ਨਹੀਂ ਹੈਗਾ।
ਤੇ ਕੀ ਹੁਣ ਜਿਹੜੀ ਅੱਗੇ ਦੀ ਤੁਹਾਡੇ ਜਥੇਬੰਦੀ ਦੀ ਕੀ ਰਣਨੀਤੀ ਹੈ ਜਾਂ ਉੱਥੇ ਤੁਹਾਡੀ ਜਿਹੜੀ ਗੱਲ ਹੋਈ ਹੈ ਕਿਸ ਤਰ੍ਹਾਂ ਕਿ ਬੋਡੀ ਇੱਥੇ ਕਦੋਂ ਲਿਆਈ ਜਾਏਗੀ?
ਜਿਹੜੀ ਜੀ ਜਥੇਬੰਦੀ ਦੇ ਤੌਰ ਤੇ ਗੱਲ ਹੋ ਰਹੀ ਹੈ ਜੀ, ਉਹ ਅਸੀਂ ਪਲੇਨ ਡੈ ਬਣਾਉਣ ਆਪ ਦਾ ਵੀ ਅਸੀਂ ਕੀ ਕਰਨਾ ਵਾ ਕੀ ਨਹੀਂ ਕਰਨਾ, ਕਿਉਂਕਿ ਹੁਣ ਉਹਨਾਂ ਇਸ ਤੋਂ ਸ਼ੰਭੂ ਬਾਰਡਰ ਤੋਂ ਫੋਨ ਆਉਣ ਡਿਆ ਥਾਣਿਓਂ, ਹੁਣ ਅਸੀਂ ਪਰਿਵਾਰ ਨੂੰ ਭੇਜਿਆ ਵਾ ਕਿਉਂਕਿ ਇਹਨਾਂ ਦੀ ਡੈੱਡ ਬੋਡੀ ਦੇ ਸਾਈਨ ਹੋਣ ਦੇ ਫਿਰ ਡੈੱਡ ਬੋਡੀ ਇਹਨਾਂ ਨੂੰ ਮਿਲਣੀ ਆ। ਸੋ ਇਸ ਕਰਕੇ ਜਾਏ ਗਏ ਨੇ। ਹੁਣ ਫਿਰ ਸਾਡੀ ਜਿਹੜੀ ਗੱਲ ਉਹ ਸ਼ਾਮਾਂ ਨੂੰ ਜਿਹੜੀ ਆ ਉਹ ਤਾਂ ਅਸੀਂ ਕਰਾਂਗੇ। ਬਾਕੀ ਉੱਥੇ ਜਿਹੜੇ ਸਾਡੇ ਆਗੂ ਸਾਹਿਬਾਨ ਆ, ਸੂਬੇ ਦੇ ਆਗੂ ਸਾਹਿਬਾਨ ਆ, ਜ਼ਿਲ੍ਹੇ ਦੇ ਆਗੂ ਸਾਹਿਬਾਨ ਆ, ਉੱਥੇ ਹੀ ਆ, ਉਹਨਾਂ ਨਾਲ ਮੀਟਿੰਗ ਚੱਲਣ ਡਈ ਆ। ਜੋ ਵੀ ਫੈਸਲਾ ਲੈਣਗੇ ਉਸ ਹਿਸਾਬ ਨਾਲ ਅਸੀਂ ਅੱਗੇ ਜਥੇਬੰਦੀ ਦੇ ਤੌਰ ਤੇ ਅਸੀਂ ਅਗਲੇ ਬੰਨੇ ਫੈਸਲਾ ਲਾਂਗੇ।
ਪਰਿਵਾਰ ਚ ਕੌਣ ਗਿਆ ਸ਼ੰਭੂ ਬਾਰਡਰ?
ਪਰਿਵਾਰ 'ਚ ਉਹਨਾਂ ਦੇ ਚਾਚੇ ਦਾ ਪੁੱਤ ਗਿਆ ਬਾਈ, ਤੇ ਉਹ ਤੁਰ ਕੇ ਪਹੁੰਚਣਗੇ। ਬੇਟਾ ਉੱਥੇ ਸੀਗਾ ਜੀ ਹੁਸ਼ਿਆਰਪੁਰ ਵੀ, ਉੱਥੋਂ ਆਉਣ ਡਿਆ, ਉੱਥੋਂ ਆਉਣ ਰਸਤੇ 'ਚ ਉਹਨੂੰ ਲੈ ਕੇ ਤੇ ਉੱਥੇ ਜਾ ਰਹੇ।
ਭਾਜੀ, ਜਿਹੜੇ ਸ਼ੰਭੂ ਬਾਰਡਰ ਤੇ ਸਰਦਾਰ ਰੇਸ਼ਮ ਸਿੰਘ ਹੋਣਾ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ, ਤੁਸੀਂ ਕੀ ਲੱਗਦੇ ਉਹਨਾਂ ਦੇ, ਕੀ ਸਾਰਾ ਮਸਲਾ ਜੀ?
ਮੇਰਾ ਭਰਾ ਜੀ, ਬ੍ਰਦਰ ਆ ਉਹ, ਤੇ ਉਹਨਾਂ ਦਾ ਮਸਲਾ ਕੀ ਹੈ ਜੀ, ਉਹ ਤੁਹਾਨੂੰ ਪਤਾ ਹੀ ਆ, ਚੱਲਦੇ ਨੂੰ ਦਿੱਲੀ ਧਰਨੇ ਕਿੰਨੇ ਦਿਨ ਹੋ ਗਏ, ਸਰਕਾਰ ਤੋਂ ਤੰਗ ਆ ਕੇ ਉਹਨੇ ਖੁਦਕੁਸ਼ੀ ਕੀਤੀ ਆ।
ਕਿੱਦਣ ਦੇ ਗਏ ਸੀ ਜੀ ਇਹ?
ਉਹ 6 ਤਰੀਕ ਦੇ ਗਏ ਜੀ।
ਤੇ ਤੁਹਾਨੂੰ ਕੀ ਪਤਾ ਲੱਗਾ, ਕੀ ਗੱਲ ਹੋਈ ਸਾਰੀ?
ਸਾਨੂੰ ਸਵੇਰੇ ਹੀ ਫੋਨ ਆਇਆ ਜੀ ਉਹਨਾਂ ਦੇ, ਮੰਨ ਲਓ ਆਹ ਚੀਜ਼ ਸੀਰੀਅਸ ਆ। ਮੁੜ ਕੇ ਅਸੀਂ ਮਗਰ ਗਏ ਆ ਜੀ, ਅਜੇ ਪੱਟੀ ਪਹੁੰਚੇ ਆ ਤੇ ਮਗਰ ਫੋਨ ਆ ਗਿਆ ਜੀ, ਉਹਨਾਂ ਦੀ ਡੈਥ ਹੋ ਗਈ ਆ।
ਕੀ ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਮੰਗ ਅਸੀਂ ਪਰਿਵਾਰ ਨੂੰ ਇਨਸਾਫ ਦੀ ਮੰਗ ਕਰਦੇ ਆ ਸਰਕਾਰ ਤੋਂ। ਇਹਦਾ ਜੋ ਵੀ ਤਾਨਾਸ਼ਾਹੀ ਸਰਕਾਰ ਜ਼ਿੰਮੇਵਾਰ ਹੈ ਜੀ, ਮੋਦੀ ਸਰਕਾਰ, ਅਮਿਤ ਸ਼ਾਹ ਜ਼ਿੰਮੇਵਾਰ ਹੈ, ਜੋ 11 ਮਹੀਨਿਆਂ ਤੋਂ ਬੈਠੇ ਆ, ਕੋਈ ਸੁਣਵਾਈ ਨਹੀਂ ਜ਼ਿਮੀਂਦਾਰ ਦੀ। ਇਸੇ ਤੋਂ ਤੰਗ ਆ ਕੇ ਉਹਨੇ ਇਹ ਜੀਵਨ ਲੀਲਾ ਖਤਮ ਕੀਤੀ ਆਪਦੀ। ਕਰਜ਼ਾ ਵਾ ਉਹਦੇ, ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਉਹਦੇ ਮਾਲੀ ਸਹਾਇਤਾ ਕੀਤੀ ਜਾਵੇ, ਰੁਪਈਆ 25-30 ਲੱਖ ਨੂੰ ਦਿੱਤਾ ਜਾਵੇ, ਪਰਿਵਾਰ ਦੀ ਮਦਦ ਹੋ ਸਕੇ। ਸਰਕਾਰੀ ਕਰਜ਼ਾ, ਗੈਰ ਸਰਕਾਰੀ ਕਰਜ਼ਾ ਦਾ ਸਾਰਾ ਮਾਫ ਕੀਤਾ ਜਾਵੇ, ਇਹੋ ਹੀ ਮੰਗ ਆ।
ਪ੍ਰਧਾਨ ਜੀ ਦੱਸ ਰਹੇ ਸੀ ਕਿ ਉਹਨਾਂ ਦੀ ਪੈਲੀ ਵੀ ਨਹੀਂ ਹੈਗੀ, ਸਿਰਫ ਇੱਕ ਕਿਸਾਨੀ ਪਿਆਰ ਕਰਕੇ ਹੀ ਗਏ।
ਨਾ ਪੈਲੀ ਨਹੀਂ, ਕਿਸਾਨੀ ਪਿਆਰ ਕਰਕੇ ਹੀ ਗਏ ਆ।
ਸਵਾਲ ਖੜਾ ਹੁੰਦਾ ਹੈ ਕਿ ਉਹਨਾਂ ਦਾ ਜਿਹੜਾ ਇਸ ਤਰ੍ਹਾਂ ਦਾ ਕਦਮ ਕਿਉਂ ਚੁੱਕਿਆ, ਲੇਕਿਨ ਇਸ ਤਰ੍ਹਾਂ ਜਿਹੜੇ ਇਸ ਤਰ੍ਹਾਂ ਦੇ ਕਦਮ ਹੈ ਉਹ ਹੱਲ ਨਹੀਂ ਨੇ, ਇਸ ਬਾਰੇ ਵੀ ਸੋਚਣਾ ਹੋਏਗਾ। ਦੂਸਰੇ ਪਾਸੇ ਜਿਹੜੀ ਆ ਸਰਕਾਰ ਨੂੰ ਤੇ ਜਿਹੜੇ ਕਿਸਾਨ ਜਥੇਬੰਦੀਆਂ ਨੂੰ, ਉਹਨਾਂ ਨੂੰ ਇੱਕ ਮੰਚ ਤੇ ਬੈਠ ਕੇ ਇਸ ਦਾ ਹੱਲ ਕੱਢਣਾ ਜ਼ਰੂਰੀ ਹੈ ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਹੋਰ ਕਦਮ ਨਾ ਉਠਾਏ ਜਾਣ। ਤਰਨਤਾਰਨ ਤੋਂ ਮਨੀਸ਼ ਸ਼ਰਮਾ, ਜ਼ੀ ਮੀਡੀਆ।